ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਅੱਠ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਤਕਰੀਬਨ ਢਾਈ ਵਜੇ ਦਾ ਹੈਗਾ ਦੁਪਹਿਰ ਦਾ। ਤੇ ਵਹਿੜਾਂ ਤੁਹਾਨੂੰ ਦਿਖਾਉਣੀਆਂ ਦੋਸਤੋ ਤਿੰਨ। ਵੀਰ ਦੇ ਕੋਲ ਜਿਹੜਾ ਸੇਲ ਪਰਚੇਜ਼ ਦਾ ਕੰਮ ਆ, ਖਾਸ ਤੌਰ ਤੇ ਤਿੰਨੇ ਵਹਿੜਾਂ ਜਿਹੜੀਆਂ ਸੂਈਆਂ ਸਵਾਈਆਂ ਨੇ, ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵਹਿੜਾਂ ਜਿਹੜੀਆਂ ਦੋਸਤੋ ਜਿੰਨੀਆਂ ਵੀ ਨਗ ਆਪਾਂ ਤੁਹਾਨੂੰ ਦਿਖਾਉਣੇ ਆ ਸੂਏ ਸਵਾਏ ਨੇ, ਤੇ ਤਸੱਲੀ ਤੁਸੀਂ ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਦੀ ਆਪਦੇ ਟਾਈਮ ਤੋਂ ਟਾਈਮ ਕੱਢ ਕੇ ਜ਼ਰੂਰ ਕਰ ਲਿਓ। ਬਾਕੀ ਜੇਕਰ ਤੁਸੀਂ ਕੋਈ ਔਨਲਾਈਨ ਵੀਰ ਕੋਈ ਸੌਦਾ ਕਰਦੇ ਹੋ ਤੇ ਓਨਰ ਦੇ ਨਾਲ ਜਿਹੜੀ ਤੁਹਾਡੀ ਆ ਆਪਣੀ ਗੱਲਬਾਤ ਆ, ਠੀਕ ਆ ਜੀ, ਜਿਹੜਾ ਬੈਸਟ ਹੈਗੀ ਗੱਲਬਾਤ, ਤੁਸੀਂ ਜਿਹੜਾ ਆਪਦਾ ਚੁਵਾ ਕਰਕੇ ਤਸੱਲੀ ਕਰਨ ਤੋਂ ਬਾਅਦ ਹੀ ਸੌਦਾ ਕਰੋ। ਤੇ ਗੱਲਬਾਤ ਲਈ ਆਪਾਂ ਵੀਰ ਦੇ ਕੋਲ ਚੱਲਦੇ ਹਾਂ, ਪੂਰਾ ਐਡਰੈਸ ਪਿੰਡ ਵੀਰ ਦਾ ਪੁੱਛ ਲੈਂਦੇ ਹਾਂ ਕਿੱਥੇ ਤੁਹਾਨੂੰ ਜਿਹੜੀ ਆ ਵਿਜ਼ਿਟ ਕਰਨੀ ਪਵੇਗੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ?
ਕਿਰਪਾ ਜੀ।
ਤੇ ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਦੱਸ ਦਈਏ।
ਨਾਂ ਵੀਰ ਜੀ ਮੇਰਾ ਸਤਨਾਮ ਸਿੰਘ ਆ, ਪਿੰਡ ਪਖੁਪੁਰ, ਜ਼ਿਲ੍ਹਾ ਤਰਨਤਾਰਨ, ਇਲਾਕਾ ਆਪਣਾ ਚੋਹਲਾ ਸਾਹਿਬ ਪੈ ਜਾਂਦਾ।
ਠੀਕ ਆ ਜੀ। ਹਾਂਜੀ, ਠੀਕ ਆ। ਚੋਹਲਾ ਸਾਹਿਬ, ਘੜਕਾ ਚੰਬਾ ਬਿਲਕੁਲ ਲਾਗੇ ਹੈ ਨਾ ਜੀ, ਬਿਲਕੁਲ ਨੇੜੇ ਦੇ ਪਿੰਡ ਆ।
ਹਾਂਜੀ, ਇਹ ਕਰੀਬ ਦੇ ਪਿੰਡ ਆ ਜੀ।
ਤੇ ਵਪਾਰ ਦਾ ਕੰਮ ਹੀ ਖਾਸ ਆਪਣਾ, ਤੇ ਪਸ਼ੂ ਇੱਥੇ ਮਤਲਬ ਆਉਂਦੇ ਰਹਿੰਦੇ ਆ, ਮੱਝਾਂ ਗਾਵਾਂ ਹੋ ਗਈਆਂ।
ਹਾਂਜੀ। ਆਓ ਜੀ ਜੀ।
ਤੇ ਕਰੀਏ ਸ਼ੁਰੂ ਵੀਰ ਜੀ, ਪਹਿਲੇ ਨੰਬਰ ਤੇ ਜਿਹੜੀ ਇਹ ਡੱਬੀ ਵਹਿੜ ਆ, ਤੇ ਦਈਏ ਆਪਣੇ ਵੀਰਾਂ ਨੂੰ ਇਨਫੋਰਮੇਸ਼ਨ ਵੀ ਇਹ ਕਿੰਨਵਾਂ ਸੂਆ ਸੂਈ ਹੈ ਜੀ।
ਹਾਂਜੀ, ਇਹ ਵੀਰ ਜੀ ਦੂਜਾ ਸੂਆ ਵਾ, ਕੱਲ ਰਾਤ ਇਹ ਸੂਈ ਆ ਤੇ ਬੌਲੇ ਤੋਂ ਖਾਲੀ ਹੋ ਗਈ ਆ।
ਹਾਂਜੀ, ਠੀਕ ਹੈ ਜੀ।
ਤੇ ਅੱਜ ਸਵੇਰੇ ਮੈਂ ਇਹਦਾ ਸੱਤ ਤੋਂ ਉੱਪਰ ਹੀ ਲਾ ਲਓ ਬੌਲਾ ਕੱਢਿਆ।
ਸੱਤ ਤੋਂ,
ਕੱਲ ਮੈਂ ਛਾਲ ਕੱਲ ਸ਼ਾਮ ਸਾਫ਼ ਕਰਕੇ ਜਿਹੜੇ ਪਹਿਲੇ ਦਿਨ ਦੀ ਚਵਾਈ ਆ ਇਹਦੀ ਸੱਤ ਕਿਲੋ ਬੌਲੇ ਤੋਂ ਸ਼ੁਰੂ ਹੋਈ ਆ।
ਹਾਂਜੀ, ਸੱਤ ਕਿਲੋ ਬੌਲੇ ਤੋਂ ਸਟਾਰਟ ਹੋਈ ਆ।
ਹਾਂਜੀ, ਸਟਾਰਟ।
ਸੈਕੰਡ ਟਾਈਮਰ ਆ ਦੋਸਤੋ। ਬੱਚਾ ਨੀਚੇ ਵੱਛੀ ਹੈ, ਵੱਛੀ ਬਹੁਤ ਵਧੀਆ ਆਈ ਹੈ।
ਇਹ ਵੱਛੀ ਆ ਜੀ, ਇਹ ਜਰਸੀ ਚ ਆਈ ਆ।
ਠੀਕ ਆ। ਜਰਸੀ ਦਾ ਜਿਹੜਾ ਕਿਸੇ ਅੱਗੋਂ ਵੀਰ ਨੇ ਕਿਸੇ ਸੀਮਨ ਰਖਾਇਆ ਹੋਊਗਾ, ਤਕਰੀਬਨ ਜਰਸੀ ਦੇ ਵਿੱਚ ਜਿਹੜੀ ਵੱਛੀ ਆ, ਤੇ ਅੱਖ ਉੱਖ ਬਹੁਤ ਵਧੀਆ, ਠੀਕ ਹੈ ਜੀ, ਬਲੂ ਆਈਜ਼ ਹੈ। ਤੇ ਵਹਿੜ ਮੈਂ ਤੁਹਾਨੂੰ ਪ੍ਰੋਪਰ ਦਿਖਾ ਦਿੰਦਾ, ਠੀਕ ਹੈ ਜੀ। ਥਣ ਹਵਾਨਾ ਤੁਸੀਂ ਵੇਖ ਕੇ ਚੈੱਕ ਕਰ ਲੈਣਾ। ਤੇ ਬਾਕੀ ਬੌਲੇ ਦੇ ਵਿੱਚ ਆ ਦੋਸਤੋ, ਤੇ ਸੱਤ ਕਿਲੋ ਤੋਂ ਬਾਹਰ ਜਿਹੜਾ ਵੀਰਾਂ ਦਾ ਬੌਲਾ ਹੈਗਾ ਮੌਕੇ ਦਾ। ਸੈਕਿੰਡ ਸੂਆ, ਠੀਕ ਆ ਜੀ, ਸੈਕਿੰਡ ਟਾਈਮਰ ਆ। ਤੇ ਥਣ ਥੁਣ ਜਿਹੜਾ ਬਿਲਕੁਲ ਮੁੱਠੀ ਵਾਲਾ, ਵੇਖ ਕੇ ਚੈੱਕ ਕਰੋ, ਠੀਕ ਆ। ਸਾਈਜ਼ ਵੀ ਪੂਰਾ ਹੈਗਾ ਥਣਾਂ ਦਾ। ਤੇ ਬਾਕੀ ਸਤਨਾਮ ਬਾਈ, ਦੁੱਧ ਦੀ ਗੱਲ ਕਰੀਏ ਤਾਂ ਨਾਰਮਲ ਪੀਕ ਕਿੰਨਾ ਕੁ ਵੈੜ ਨੂੰ ਚੋਣਾ ਚਾਹੀਦਾ ਜੇਕਰ ਹਵਾਨੇ ਨੂੰ ਆਪਾਂ ਦੇਖ ਕੇ ਜੱਜਮੈਂਟ ਕਰੀਏ?
ਇਹ ਵੀਰ ਜੀ ਸੁਬਾਹ ਦਾ ਇਹਨੇ ਲਾ ਲਓ ਸੱਤ ਆ ਦਿੱਤਾ ਤੇ ਸ਼ਾਮ ਵੀ ਇੰਨਾ ਹੀ ਦਊਗੀ ਤਕਰੀਬਨ।
ਹਾਂਜੀ, ਠੀਕ ਹੈ।
ਇਹ ਵਧੀਆ ਵੀਹ ਪਲੱਸ ਚੱਲ ਸਕਦੀ ਵੈੜ।
ਹੂੰ
ਨਾਰਮਲ ਤਰੀਕੇ ਤੇ ਆਪਾਂ ਲਾ ਲਓ ਵੀ ਇਹ ਅਠਾਰਾਂ ਪਲੱਸ ਤੇ ਹੈਗੀ ਆ ਨਾ ਪੱਕੀ।
ਹੂੰ
ਅੱਗੇ ਆਪਣੀ ਵੇਖੋ ਜਿਹੜਾ ਖੜੂਗਾ ਉਹਦੀ ਮਿਹਨਤ ਆ, ਜਿੰਨਾ ਮਰਜੀ ਪਾਏ ਦਾ ਜੀ ਦੁੱਧ ਪਾਏ ਦਾ।
ਬਿਲਕੁਲ, ਬਾਕੀ ਸੇਵਾ ਆਪੋ ਆਪਣੀ ਹੈ ਜੀ। ਹੂੰ ਬਿਲਕੁਲ। ਤੇ ਸਤਨਾਮ ਵੀਰ ਇਹਨੂੰ ਖੋਲ ਕੇ ਤੋਰ ਗਈ ਆਪਾਂ ਮਾੜਾ। ਵੱਛੀ ਜਿਹੜੀ ਆ ਨੀਚੇ ਬੱਚਾ ਵੱਛੀ ਹੈ ਦੋਸਤੋ, ਤੇ ਵਹਿੜ ਪੂਰੀ ਨਿੱਗਰ ਆ, ਠੀਕ ਆ, ਤਾਜ਼ੀ ਸੂਈ ਆ। ਤੇ ਹਵਾਨਾ ਤੁਸੀਂ ਵੇਖ ਕੇ ਚੈੱਕ ਕਰ ਲੈਣਾ। ਚਵਾਈ ਵੀਰਾਂ ਦਾ ਵੀ ਇੱਕ ਨੰਬਰ ਆ। ਬਾਕੀ ਹਵਾਨਾ ਜਿਹੜਾ ਦੋਸਤੋ ਖੁਦ ਦੱਸਣ ਡਿਆ ਵੀ ਤਕਰੀਬਨ ਤੁਸੀਂ ਚਵਾਈ ਇਸ ਵਹਿੜ ਦੇ ਥੱਲਿਓਂ ਅਠਾਰਾਂ ਲੀਟਰ ਤੋਂ ਪਲੱਸ ਵੀ ਕਰ ਸਕਦੇ ਹੋ, ਵੀਹ ਲੀਟਰ ਦੀ ਚਵਾਈ ਵੀ ਕਰ ਸਕਦੇ ਹੋ। ਬਾਕੀ ਸੇਵਾ ਆਪੋ ਆਪਣੀ ਹੁੰਦੀ ਆ, ਜਿਹੋ ਜਿਹੀ ਸੇਵਾ ਕਰ ਲਓਗੇ ਦੋਸਤੋ ਉਹੋ ਜਿਹਾ ਜਿਹੜਾ ਦੁੱਧ ਆ ਇਹ ਵਹਿੜ ਚਵਾ ਦਊਗੀ। ਬਿਲਕੁਲ ਲਾਲ ਹਵਾਨਾ ਦੋਸਤੋ, ਆ ਕਰੋ ਚੈੱਕ।
ਠੀਕ ਆ। ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਤੇ ਵੀਰ ਨੇ ਜਿੰਨਾ ਵੈਸੇ ਮੌਕੇ ਦਾ ਹੁਣ ਕਿਹਾ ਵੀ ਬੌਲੇ ਦੇ ਵਿੱਚ ਚੱਲ ਰਹੀ ਆ, ਉਨੀ ਤਸੱਲੀ ਤੁਸੀਂ ਬੇਸ਼ੱਕ ਘਰੇ ਵਿਜ਼ਿਟ ਕਰਕੇ ਕਰ ਲਿਓ। ਤੇ ਚੁਆਈ ਬਹੁਤ ਸੋਹਣੀ ਇਸ ਨੇ ਅਠਾਰਾਂ ਲੀਟਰ ਤੋਂ ਪਲੱਸ ਕਰਵਾ ਦੇਣੀ ਹੈ, ਠੀਕ ਆ। ਤੇ ਸਤਨਾਮ ਭਾਈ, ਮੁੱਲ ਕੀ ਲੈ ਦੇ ਕੀ ਕਰਦੇ ਆ?
ਵੀਰ ਜੀ, ਇਹਦਾ ਫਿਕਸ ਰੇਟ ਆ ਜੀ ਬਤਾਲੀ ਹਜ਼ਾਰ ਰੁਪਈਆ।
ਬਤਾਲੀ ਹਜ਼ਾਰ,
ਹਾਂਜੀ, ਥੋੜਾ ਬਾਲਾ ਉਹਦੇ ਚ ਮਾਨਤਾਨ ਹੋਊਗਾ ਵੀ ਰਸਾ ਛੜਾਈ ਜੋ ਹੋਇਆ।
ਠੀਕ ਆ।
ਹਾਂਜੀ
ਬਾਕੀ ਦੋਸਤੋ, ਇੱਕ ਗੱਲ ਤੁਸੀਂ ਜ਼ਰੂਰ ਨੋਟ ਕਰ ਲਿਓ, ਬਾਈ ਸਤਨਾਮ ਦੇ ਕੋਲ ਆਪਾਂ ਦੂਜੀ ਵਾਰ ਆਏ ਆ, ਪਹਿਲੀ ਵਾਰੀ ਵਿਜ਼ਿਟ ਕੀਤੀ ਸੀ, ਪਸ਼ੂ ਬਾਈ ਹੋਇਆ ਸੀ, ਪਸ਼ੂ ਵਿਕ ਗਿਆ ਸੀ ਮੌਕੇ ਤੇ, ਹਨਾ?
ਹਾਂ, ਮੌਕੇ ਤੇ ਵੇਖ ਕੇ।
ਤੇ ਵੀਡੀਓ ਆਪਾਂ ਪਾਉਣੀ ਸੀਗੀ, ਪਰ ਰੇਟ ਭਾਅ ਜਿਹੜੇ ਹੋਣਗੇ ਦੋਸਤੋ ਤੁਹਾਨੂੰ ਠੀਕ ਲੱਗਣਗੇ, ਠੀਕ ਹੈ। ਜਿੱਥੋਂ ਤੱਕ ਵੀ ਹੋ ਸਕਿਆ ਪਸ਼ੂਆਂ ਦੇ ਅਕੋਰਡਿੰਗ ਜੇਕਰ ਆਪਾਂ ਕਰੀਏ, ਤੁਲਨਾ ਕਰੀਏ ਰੇਟ ਦੀ, ਤਾਂ ਬਿਲਕੁਲ ਵਾਜਬ ਰੇਟ ਹੋਵੇਗਾ। ਤੁਸੀਂ ਆਪ ਵੀ ਆਣ ਕੇ ਵੇਖੋਗੇ, ਚੰਗੀ ਚੀਜ਼ ਲੱਗੂਗੀ। ਨੀਚੇ ਬੱਚਾ ਵੱਛੀ ਸੀ ਇਸਦੇ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਵਹਿੜ ਆ, ਠੀਕ ਹੈ ਜੀ।
ਹਾਂਜੀ,
ਤੇ ਵਹਿੜ ਇਹ ਵੀ ਬਹੁਤ ਵਧੀਆ। ਤੇ ਸੂਆ ਬਾਈ ਪਹਿਲਾਂ ਨੇ?
ਇਹ ਪਹਿਲਾ ਸੂਆ ਜੀ, ਦੋ ਦੰਦ ਵੱਛੀ ਆ।
ਅੱਛਾ, ਦੋਂਦੀ ਆ, ਠੀਕ ਆ।
ਹਾਂਜੀ, ਪਿੱਛੇ ਇਹਦੇ ਵੀ ਵੱਛੀ ਆ।
ਇਹਦੇ ਵੀ ਮਗਰ ਵੱਛੀ ਹੈਗੀ ਆ।
ਹਾਂਜੀ, ਤੇ ਇਹਨੂੰ ਨੌ ਦਿਨ ਅੱਜ ਹੋ ਗਏ ਆ ਸੂਈ ਨੂੰ ਜੀ।
ਤੇ ਓਕੇ,
ਤੇ ਦੁੱਧ ਜਿਹੜਾ ਮਿੰਤੀ ਵਾਲਾ ਵਾ ਉਹ ਗਿਆਰਾਂ ਪਲੱਸ ਆ।
ਠੀਕ ਹੈ ਜੀ।
ਹਾਂਜੀ,
ਮਤਲਬ ਜਿਹੜਾ ਆਪਾਂ ਚਵਾ ਦੇਣਾ ਇਸ ਕਿੱਲੇ ਤੋਂ।
ਚਵਾ ਦੇਣਾ ਜੀ। ਨਹੀਂ, ਗੱਲ ਆਪਾਂ ਉਹ ਕਰਾਂਗੇ ਜਿਹੜਾ ਆਪਾਂ ਦੇ ਸਕਦੇ ਆ।
ਹੂੰ
ਜਿਹੜਾ ਆਪਣੇ ਕੋਲ ਨਾ ਆਇਆ ਤੇ ਕੋਲ ਨਾ ਆਇਆ, ਮੈਂ ਬਾਹਰੋਂ ਤੇ ਪਾਉਣਾ ਨਹੀਂ, ਦੇਣਾ ਤੇ ਇਹਨੇ ਹੀ ਆ।
ਹੂੰ ਬਿਲਕੁਲ।
ਉਹੀ ਦੁੱਧ ਹੋਊਗਾ ਜਿਹੜਾ ਦੱਸਿਆ।
ਵੈੜ ਦੋਸਤੋ ਚੰਗੀ ਆ, ਠੀਕ ਆ। ਵੈੜ ਜੇਕਰ ਆਪਾਂ ਕੱਦ ਕਾਠੀ ਵੇਖੀਏ ਤਾਂ ਨਾਰਮਲ ਵੈੜਾਂ ਵਰਗਾ ਕੱਦ ਕਾਠ ਆ, ਮੀਡੀਅਮ ਹਾਈਟ ਆ। ਤੇ ਵੈੜ ਜਿਹੜੀ ਆ ਦੋਸਤੋ ਨਾਰਮਲ ਜੇਕਰ ਆਪਾਂ ਗੱਲ ਕਰੀਏ ਤਾਂ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਤੋਂ ਪਲੱਸ ਵੀ ਚੁਆਈ ਕਰਾ ਦੂਗੀ
ਮਾਮੂਲੀ ਤੇਰਾਂ ਪਲੱਸ ਚੱਲਣ ਵਾਲੀ ਵਹਿੜ ਆ ਜੀ, ਮਾਮੂਲੀ, ਬਾਹਲਾ ਵੱਡਾ ਖਪਾ ਕਰਕੇ ਨਹੀਂ ਇਹ ਵੀ ਬਾਹਲੇ ਜ਼ਿਆਦਾ ਜ਼ੋਰ ਨਾਲ ਇਹ ਇੱਥੇ ਤਾਈਂ ਜਾਊਗੀ।
ਜੀ। ਬਿਲਕੁਲ। ਹੂੰ ਤੇ ਥਣ ਥੁਣ ਦੀ ਜਿਹੜੀ ਸ਼ੇਪ ਚੰਗੀ ਆ, ਹਵਾਨੇ ਦਾ ਬਣਾ ਥਣਾ ਜਿਹੜਾ ਦੋਸਤੋ, ਹਜੇ ਮੈਂ ਸਮਾਂ ਦਾ ਤੁਹਾਨੂੰ ਅਕਾਊਂਟ ਕਰਾਤਾ ਸੀ ਵੀ ਢਾਈ ਕੁ ਵਜੇ ਦਾ ਦੁਪਹਿਰ ਦਾ ਸਮਾਂ ਹੈ। ਤੇ ਸ਼ਾਮ ਨੂੰ ਚੁਆਈ ਵੀਰ ਜੀ ਸਮਾਂ ਕੀ ਕਰਦੇ ਪਏ ਆ ਜੀ?
ਇਹ ਭਾਜੀ ਸਾਢੇ ਪੰਜ ਦੇ ਕਰੀਬ ਹੀ ਜਿਹੜਾ ਆਪਾਂ ਚਵਾਈ ਕਰਦੇ ਆ।
ਠੀਕ ਆ ਜੀ,
ਦੁੱਧ ਆਪਣਾ ਜਾਂਦਾ ਬਾਣੀ ਡੇਅਰੀ ਦੇ, ਉਹਨਾਂ ਦਾ ਰੇਟ ਮਤਲਬ ਕਿ ਟਾਈਮ ਫਿਕਸ ਆ ਵੀ ਸਾਢੇ ਪੰਜ ਉੱਥੇ ਪਹੁੰਚਾਉਣਾ ਆਪਾਂ।
ਪਹੁੰਚਾਉਣਾ ਹੁੰਦਾ। ਹੂੰ ਠੀਕ ਆ।
ਹਾਂਜੀ, ਇਹ ਦੋਵੇਂ ਟਾਈਮ ਇਹੋ ਹੀ ਆ।
ਸੋ ਇਹਨੂੰ ਵੀ ਵੀਰ ਸਤਨਾਮ ਖੁੱਲ ਗਏ। ਮਗਰ ਜਿਹੜਾ ਬੱਚਾ ਦੋਸਤੋ ਇਸ ਵੈੜ ਤੇ ਵੀ ਵੱਛੀ ਆ, ਠੀਕ ਆ, ਜ਼ਰੂਰ ਨੋਟ ਕਰ ਲਿਓ। ਤੇ ਵੈੜ ਚੰਗੀ ਆ, ਘਰੇਲੂ ਕਿਸੇ ਵੀਰ ਨੇ ਵੀ ਚੁਆਈ ਕਰਨੀ ਆ ਤੁਸੀਂ ਤੇ ਵੈੜ ਲੈ ਕੇ ਜਾ ਸਕਦੇ ਹੋ, ਕੋਈ ਸ਼ੱਕ ਨਹੀਂ ਦੋਸਤੋ। ਬਾਕੀ ਉਸ ਤੋਂ ਪਹਿਲਾਂ ਜਿਹੜੀ ਤਸੱਲੀ ਆ ਆਨਲਾਈਨ ਤੋਂ ਵੀ ਜਿਹੜਾ ਬੈਟਰ ਸੌਦਾ ਦੋਸਤੋ, ਆਪਣੀ ਦੋ ਟਾਈਮ ਦੀ ਤਿੰਨ ਟਾਈਮ ਦੀ ਚੁਆਈ ਆ ਜ਼ਰੂਰ ਕਰ ਲਿਓ, ਠੀਕ ਆ। ਬਾਕੀ ਜੋ ਵੀਰ ਕਹੂਗਾ ਤਕਰੀਬਨ ਉਹਨਾਂ ਵੀ ਹੈਗਾ ਤੇ ਮੂੰਹੋਂ ਦੋਂਦੀ ਆ, ਠੀਕ ਆ।
ਦੋਂਦੀ ਹੈ ਜੀ।
ਆਹ ਕਰੋ ਚੈੱਕ ਜੀ, ਠੀਕ ਆ ਜੀ, ਦੋਂਦੀ ਆ ਮੂੰਹੋਂ ਤੇ ਪਹਿਲਣ ਜਿਹੜੀ ਵੈੜ ਹੈ ਸੂਈ ਹੈਗੀ ਆ।
ਦੇਖਿਓ, ਠੀਕ ਆ, ਆਰਡਰ ਦੀ ਕੁਆਲਿਟੀ ਸੋਹਣੀ ਆ। ਠੀਕ ਆ, ਬਾਕੀ ਭਾਅ ਪੜਤਾ ਆਪਾਂ ਬਾਈ ਸਤਨਾਮ ਤੋਂ ਪੁੱਛ ਲਾਂਗੇ। ਤੇ ਵੀਰ ਕਿੰਨਾ ਕੁ ਲੈ ਦੇ, ਕਿੰਨਾ ਕੁ ਮੁੱਲ ਕਰਦੇ ਆ ਵੀਰ?
ਇਹਦਾ ਵੀਰ ਜੀ ਪ੍ਰਾਈਸ ਜਿਹੜਾ ਸਾਢੇ ਤੇਤੀ ਹਜ਼ਾਰ ਆ ਜੀ।
ਸਾਢੇ ਤੇਤੀ ਹਜ਼ਾਰ।
ਹਾਂਜੀ, ਇਹ ਚੋਂ ਥੋੜਾ ਬਾਲਾ ਮਾਨਤਾਨ ਹੋ ਜਾਊਗਾ।
ਠੀਕ, ਉਹ ਮੌਕੇ ਦੀ ਗੱਲ ਆ ਜੀ, ਮੌਕੇ ਤੇ ਆ ਦੋਸਤੋ, ਵਿਜ਼ਿਟ ਘਰੇ ਕਰ ਲਿਓ।
ਮੌਕੇ ਤੇ ਆ ਜੀ, ਮੌਕੇ।
ਠੀਕ ਆ ਜੀ, ਸਾਢੇ ਤੇਤੀ ਹਜ਼ਾਰ ਮੁੱਲ ਹੈਗਾ, ਡਿਮਾਂਡ ਆ। ਬਾਕੀ ਉਹਦੇ 'ਚ ਥੋੜ੍ਹਾ ਬਹੁਤਾ ਜੋ ਗੁੰਜਾਇਸ਼ ਹੈਗੀ ਆ, ਮੌਕੇ 'ਤੇ ਮਾਨਤਨ ਹੋ ਜਾਏਗਾ। ਬੱਚਾ ਇਸ ਦੇ ਮਗਰ ਵੀ ਬੱਚੀ ਸੀਗੀ। ਇਸ ਤੋਂ ਬਾਅਦ ਇੱਕ ਤੀਜੇ ਨੰਬਰ 'ਤੇ ਜਿਹੜੀ ਦੋਸਤੋ ਤੁਹਾਨੂੰ ਵੈੜ ਦਿਖਾਉਣੀ ਹੈ, ਜਰਸੀ ਜਾਤ ਵਿੱਚ ਆ, ਜਰਸੀ ਅੰਗ ਆ। ਤੇ ਵੀਰ ਸਤਨਾਮ, ਇਹਦੀ ਕੀ ਡਿਟੇਲ ਆ ਫਿਰ ਹੁਣ?
ਇਹ ਵੀਰ ਜੀ ਦੂਜਾ ਸੂਆ ਜੀ ਤੇ ਬਾਰਾਂ ਪਲੱਸ ਇਹਦੇ ਥੱਲੇ ਦੁੱਧ ਆ।
ਹਾਂਜੀ, ਠੀਕ ਹੈ ਜੀ,
ਤੇ ਫੈਂਟ ਤੇ ਚਲੋ ਆਮ ਸਾਰਿਆਂ ਨੂੰ ਪਤਾ ਹੀ ਆ ਵੀ ਇਹ ਜਰਸੀ ਦੀ ਹੁੰਦੀ ਕਿੰਨੀ ਆ, ਪੰਜ ਪਲੱਸ ਹੀ ਇਹਦੀ ਫੈਂਟ ਜਿਹੜੀ ਆ ਚੱਲਣ ਦੀ ਆ।
ਬਿਲਕੁਲ ਠੀਕ ਹੈ ਜੀ।
ਇਹਦੇ ਪਿੱਛੇ ਵੀ ਜਰਸੀ ਚੰਗੇ ਟੀਕੇ ਦੀ ਜਿਹੜੀ ਵੱਛੀ ਆ ਜੀ, ਵੱਛੀ ਆ ਜੀ।
ਇਹਦੇ ਮਗਰ ਵੀ ਬੱਚੀ ਹੈ। ਓਕੇ ਜੀ, ਓਕੇ ਓਕੇ। ਸਤਨਾਮ ਭਾਈ, ਦਿਨ ਵੈਸੇ ਕਿੰਨੇ ਦੱਸਿਆ ਸੂਈ ਨੂੰ ਹੋ ਗਏ?
ਇਹਨੂੰ ਵੀਰ ਜੀ ਪੰਦਰਾਂ ਤੋਂ ਸੋਲਾਂ ਦਿਨ ਹੀ ਹੋ ਗਏ, ਇੰਨੇ ਦਿਨ ਹੋ ਗਏ ਆ।
ਹੂੰ ਬਾਕੀ ਜਰਸੀ ਜ਼ਿਆਦਾ ਦੋਸਤੋ ਅੱਗੇ ਗਰਮੀ ਦਾ ਜਿਵੇਂ ਆਉਣ ਵਾਲਾ ਸੀਜ਼ਨ ਹੈਗਾ, ਮੋਸਟਲੀ ਵੀਰ ਜਾਣਦੇ ਹੈਗੇ ਆ ਵੀ ਪਸ਼ੂ ਜਿਹੜਾ ਦੋਸਤੋ ਕਿਤੇ ਨਾ ਕਿਤੇ ਠੰਡਾ ਪਸ਼ੂ ਰਹੂਗਾ ਤਕਰੀਬਨ। ਜੇਕਰ ਆਪਾਂ ਐਚ ਐਫ ਵਹਿੜਾ ਵੀ ਲੈਂਦੇ ਹਾਂ ਤੇ ਕ੍ਰੋਸ ਵਿੱਚ ਲੈਂਦੇ ਹਾਂ, ਕ੍ਰੋਸ ਅੰਗ 'ਚ ਲੈਂਦੇ ਹਾਂ ਐਚ ਐਫ ਵਹਿੜਾ, ਤੇ ਕੋਈ ਗੱਲ ਨਹੀਂ, ਪਿਓਰਟੀ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਪਸ਼ੂ ਗਰਮੀ ਮਨਾਉਂਦਾ। ਬਾਕੀ ਜਰਸੀ ਜਾਤ ਜਿਹੜੀ ਹੈਗੀ ਹੈ, ਸਾਹੀਵਾਲ ਹੋ ਗਈ, ਕ੍ਰੋਸ ਐਚ ਐਫ ਹੋ ਗਈ, ਇਹ ਕਿਤੇ ਨਾ ਕਿਤੇ ਜਿਹੜੀਆਂ ਵਹਿੜਾਂ ਦੋਸਤੋ ਘੱਟ ਗਰਮੀ ਮਹਿਸੂਸ ਕਰਦੀਆਂ ਨੇ। ਤੇ ਮੌਕੇ ਦਾ ਹਾਜ਼ਰ ਵੀਰ ਜੀ ਕਿੰਨਾ ਚਵਾਵਾਂਗੇ ਦੁੱਧ ਹੁਣ?
ਦੁੱਧ ਭਾਜੀ ਇਹਨਾਂ ਬਾਰਾਂ ਪਲੱਸ ਆ ਲਾ ਲਓ, ਥੋੜਾ ਉੱਨੀ ਇੱਕੀ ਫਰਕ ਹੋ ਸਕਦਾ। ਇਹ ਨਹੀਂ ਫਰਕ ਹੋਊਗਾ ਵੀ ਜਿਹੜਾ ਬਾਰਾਂ ਦੱਸਿਆ ਉਹ ਗਿਆਰਾਂ ਹੋ ਜਾਊਗਾ, ਸਾਢੇ ਗਿਆਰਾਂ ਚਲੋ ਮੰਨ ਸਕਦੇ ਆ, ਉੱਨੀ ਇੱਕੀ ਫਰਕ ਹੋ ਸਕਦਾ।
ਹੂੰ ਹੂੰ
ਕਈ ਵਾਰੀ ਡੰਗਰ ਦੇ ਸੁਭਾਅ ਦਾ ਨਹੀਂ ਪਤਾ ਲੱਗਦਾ ਜਾਂ ਚੋਣ ਲੱਗਿਆ ਥੋੜਾ ਬਾਲਾ ਹੋ ਸਕਦਾ,
ਹੂੰ ਮਤਲਬ ਅਗਲੇ ਕਿੱਲੇ ਤੋਂ ਜਾ ਕੇ ਕੋਈ ਲੈ ਕੇ ਜਾਵੇ, ਕੋਈ ਪਾਈਆ, ਅੱਧ ਪਾਈਆ, ਅੱਧ ਕਿਲੋ ਦਾ ਫਰਕ ਪੈ ਜਾਊਗਾ ਜੀ।
ਅੱਧਾ ਕਿਲੋ ਤਾਂ ਹੀ ਲਾ ਲਓ ਫਰਕ ਪੈ ਸਕਦਾ। ਹਾਂਜੀ, ਇਹ ਨਹੀਂ ਚੀਜ਼ ਹੋਊਗੀ, ਇਹ ਇਹ ਚੀਜ਼ ਨਹੀਂ ਹੋਊਗੀ।
ਮਤਲਬ ਕਿ ਇਹ ਨਹੀਂ ਹੋਵੇਗਾ ਵੀ ਬਾਰਾਂ ਕਹਿ ਕੇ ਤੇ ਕੋਈ ਅੱਠ ਸੱਤ ਕਿਲੋ ਨਿਕਲਦਾ ਫਿਰ। ਬਿਲਕੁਲ। ਤੇ ਮਗਰ ਬੱਚਾ ਜਿਹੜਾ ਦੋਸਤੋ ਇਸ ਦੇ ਵੀ ਬੱਚੀ ਆ। ਤੇ ਵੈੜ ਹਵਾਨਾ ਜਿਹੜਾ ਤੁਸੀਂ ਬਿਲਕੁਲ ਚੈੱਕ ਕਰੋਗੇ ਧੁੰਨ ਵਾਲੇ ਪਾਸੇ ਤੇ ਸੂਹ ਤੱਕ ਦੀ ਆਰਡਰ ਦੀ ਕੁਆਲਿਟੀ, ਸਟਰਕਚਰ ਜਿਹੜਾ ਹਵਾਨੇ ਦਾ ਬਿਲਕੁਲ ਬਣਾਥਣਾ ਤਿਆਰ ਕੀਤਾ ਵੈੜ ਨੇ। ਸਤਨਾਮ ਭਾਈ ਇਹਨੂੰ ਵੀ ਖੁੱਲ ਗਏ, ਵੇਖ ਕੇ ਚੈੱਕ ਕਰ ਲਿਓ ਤਸੱਲੀ ਨਾਲ। ਜਿਹੜੀ ਵੀਡੀਓ ਦੋਸਤੋ ਦੇਖ ਲਿਆ ਕਰੋ, ਠੀਕ ਆ ਜੀ, ਹਰ ਐਂਗਲ ਤੋਂ ਹਰ ਪੱਖ ਤੋਂ ਆਪਾਂ ਤੁਹਾਨੂੰ ਵੀਡੀਓ ਦਿਖਾ ਦਈਦੀ ਆ। ਉਸ ਤੋਂ ਬਾਅਦ ਸੌਦਾ ਕਰ ਲਿਆ ਕਰੋ, ਬੇਸ਼ੱਕ ਸੌਦੇ ਤੋਂ ਵੀ ਪਹਿਲਾਂ ਜਿਹੜੀ ਤਸੱਲੀ ਤੁਸੀਂ ਆਪਦੇ ਹੱਥੀਂ ਕਰਨੀ ਆ ਉਹ ਵੀ ਜ਼ਰੂਰ ਕਰ ਲਿਆ ਕਰੋ। ਠੀਕ ਆ, ਕੱਦ ਕਾਠੀ ਜਿਹੜਾ ਨਾਰਮਲ ਜਿਹੜਾ ਦੋਸਤੋ ਜਾਣਦੇ ਹੋ ਤੁਸੀਂ ਸਾਰੇ, ਜਰਸੀ ਬਰੀਡ ਦੇ ਵਿੱਚ ਨਾਰਮਲ ਹਾਈਟ ਜਿਹੜੀ ਆ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਜਰਸੀ ਵਹਿੜਾਂ ਆਉਂਦੀਆਂ ਤਕਰੀਬਨ। ਤੇ ਹਵਾਨੇ ਦੀ ਜਿਹੜੀ ਸ਼ੇਪ ਚੰਗੀ ਹੈਗੀ ਹੈ, ਬਿਲਕੁਲ ਮੁੱਠੀ ਵਾਲਾ ਥਣ ਤੇ ਚਵਾਈ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਥਣ ਲੰਮਾ ਹੋਣਾ ਚਾਹੀਦਾ, ਬਾਕੀ ਚਵਾਈ ਬਹੁਤ ਵਧੀਆ ਹੋ ਜਾਂਦੀ ਹੈ।
ਠੀਕ ਆ। ਤੇ ਬਾਈ ਇਹਦਾ ਫਿਰ ਹੁਣ ਕਿੰਨਾ ਕੁ ਮੁੱਲ ਵੀਰ?
ਇਹਦਾ ਵੀਰ ਜੀ ਫਿਕਸ ਹੀ ਆ ਸਤਾਈ ਹਜ਼ਾਰ ਰੁਪਈਆ।
ਸਤਾਈ ਹਜ਼ਾਰ ਫਿਕਸ ਹੀ ਆ ਉਹਦੇ 'ਚ
ਹਾਂਜੀ, ਫਿਕਸ ਹੀ ਆ ਜੀ। ਇਹਦੇ ਚੋਂ ਮਾਨਤਾਨ ਜ਼ਰੂਰ ਹੋਊਗਾ, ਪਰ ਨਾਰਮਲ ਨਾਰਮਲ ਹੋਊਗਾ ਜੀ।
ਬਿਲਕੁਲ, ਬਸ ਕੋਈ ਜ਼ਿਆਦਾ ਨਹੀਂ ਗਾ ਹਨਾ, ਵੀ ਇਹ ਨਹੀਂ ਵੀ ਪੈਂਤੀ ਮੰਗ ਕੇ ਆਪਾਂ ਕੋਈ ਸਤਾਈ ਆ, ਵੀ ਸਤਾਈ ਦੇ ਵਿੱਚ ਕੋਈ ਦੋ ਤਿੰਨ ਸੌ ਕੋਈ ਜਿਹੜਾ ਰੱਸਾ ਛੜਾਈ ਵਾਲਾ ਕੰਮ ਆ।
ਨਾ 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 ਜੀ, ਹਾਂਜੀ ਉਹ ਹੋਊਗਾ।
ਠੀਕ ਆ ਜੀ।
ਹਾਂਜੀ,
ਤੇ ਇਹਦਾ ਮਗਰ ਬੱਚਾ ਸਤਨਾਮ ਬਾਈ ਜ਼ਰੂਰ ਦਿਖਾ ਦਈਏ ਜਾ।
ਇਹਦਾ ਹੀ ਆ ਵੱਛੀ ਆ, ਆਹ ਜਿਹੜੀ ਵੱਛੀ ਆ ਜੀ।
ਇਹਦੇ ਮਗਰ ਆਹ ਵੱਛੀ ਆ ਗਈ ਨਾ ਲਾਲ, ਠੀਕ ਆ।
ਹਾਂਜੀ, ਇਹ ਆ ਜੀ ਜਰਸੀ ਚ ਲਾਲ ਆ ਗਈ, ਦੂਜੀ ਉਹ।
ਜਿਹੜੀ ਆਪਾਂ ਵਿਚਕਾਰ ਵਾਲੀ ਵਿਖਾਈ ਆ ਉਹਦੇ ਮਗਰ ਇਹ ਵੱਛੀ ਆ, ਡੱਬੀ ਵੱਛੀ ਆ।
ਹਾਂਜੀ, ਉਹ ਦਸ ਦਿਨ ਦੀ ਵੱਛੀ ਆ ਜੀ, ਨਾੜੂ ਆ ਜੀ ਉਹਦੇ ਨਾਲ ਆ।
ਬਿਲਕੁਲ ਵੇਖੋ ਦੋਸਤੋ, ਨਾੜੂ ਨਾਲ ਹੈਗਾ ਬੱਚੇ ਦੇ। ਤੇ ਜਰਸੀ ਮਗਰ ਜਿਹੜੀ ਆ ਇਹ ਵੱਛੀ ਹੈਗੀ ਆ।
ਇਹ
ਤੇ ਸੂਈ ਨੂੰ ਵੀ ਕਿੰਨੇ ਦੱਸੇ? ਦਸ ਸੋਲਾਂ ਦਿਨ ਦੀ ਵੱਛੀ ਆ।
ਇਹ ਸੋਲਾਂ ਦਿਨ ਦੀ ਵੱਛੀ ਆ ਜੀ। ਹਾਂਜੀ, ਤੇ ਆਹ ਦਸ ਦਿਨ ਦੀ ਵੱਛੀ ਆ।
ਠੀਕ ਆ। ਤੇ ਸਤਨਾਮ ਭਾਈ ਇਸ ਤੋਂ ਇਲਾਵਾ ਹੋਰ ਐਨੀਮਲ ਆਪਣੇ ਕੋਲ ਵਿਕਾਊ, ਉਹ ਵੀ ਕਰੀਏ ਮਾੜਾ ਸਾਂਝਾ ਵੀਰਾਂ ਦੇ ਨਾਲ।
ਇੱਕ ਬੱਕਰੀ ਆ ਜੀ ਆਪਣੇ ਤੋਂ। ਹਾਂਜੀ,
ਇਹ ਬੱਕਰੀ ਹੈ ਤੇ ਕੀ ਇਹਦੀ ਹੈਗੀ ਹੁਣ ਸਿਚੁਏਸ਼ਨ ਦੇ ਵਿੱਚ?
ਇਹ ਵੀਰ ਜੀ ਇਹਦੇ ਦਿਨ ਦਸ ਆ ਜੀ ਤਕਰੀਬਨ ਰਹਿੰਦਾ ਸੂਣ ਚ।
ਠੀਕ ਹੈ,
ਪਿਛਲੇ ਸੂਏ ਨੇ ਦੋ ਬੱਚੇ ਦਿੱਤੇ ਆ, ਤੇ ਲਾਜ਼ਮੀ ਆ ਵੀ ਐਰਕੇ ਵੀ ਦੋ ਹੀ ਦਊਗੀ।
ਠੀਕ ਹੈ। ਹੂੰ ਤੇ ਗੱਭਣ ਆ ਬਿਲਕੁਲ ਰੈਡੀ।
ਆ ਗੱਭਣ ਆ ਹਜੇ, ਦਸ ਦਿਨ ਭਾਜੀ ਰਹਿੰਦੇ ਆ ਇਹਦੇ।
ਕਿੰਨੇ ਕੁ ਦਿਨ ਲੈ ਜੂ ਅਜੇ? ਠੀਕ ਹੈ ਜੀ, ਦਸ ਦਿਨ ਜਿਹੜੇ ਦੋਸਤੋ ਬਿਲਕੁਲ ਹਜੇ ਪਏ ਆ।
ਹਾਂਜੀ,
ਠੀਕ ਹੈ ਜੀ। ਤੇ ਜਿਸ ਵੀਰ ਨੇ ਵੀ ਬੱਕਰੀ ਅੱਗੇ ਲੈਣੀ ਹੋਵੇ ਤੁਸੀਂ ਜ਼ਰੂਰ ਇਹ ਲੈ ਕੇ ਜਾ ਸਕਦੇ ਹੋ। ਠੀਕ ਆ ਜੀ। ਤੇ ਵੀਰਾਂ ਦਾ ਪਿਛਲੀ ਵਾਰ ਜਿਹੜੇ ਦੋ ਬੱਚੇ ਪਾਏ ਸੀਗੇ, ਇਸ ਵਾਰ ਵੀ ਆ ਜਿਹੜੀ ਸੰਭਾਵਨਾ ਪੂਰੀ ਹੈਗੀ ਹੈ ਵੀ ਦੋ ਬੱਚੇ ਪਾਵੇਗੀ। ਠੀਕ ਆ। ਤੇ ਬਾਕੀ ਜਿਹੜੇ ਪਾਰਖੂ ਆ ਖਾਸ ਤੌਰ ਤੇ ਬੱਕਰੀਆਂ ਰੱਖਦੇ ਆ ਵੀਰ, ਜਾਂ ਜਿਨ੍ਹਾਂ ਅੱਗੇ ਮਤਲਬ ਕਿ ਕਿਸੇ ਨੇ ਵੀ ਆਪਦੇ ਪਸ਼ੂਆਂ ਦੇ ਵਿੱਚ, ਐਨੀਮਲ ਦੇ ਵਿੱਚ ਦੋਸਤੋ ਮੋਸਟਲੀ ਵੀਰ ਆਪਣੇ ਰੱਖਦੇ ਨੇ, ਤਾਂ ਤੁਸੀਂ ਜ਼ਰੂਰ ਵੀਰ ਦੇ ਨਾਲ ਸੌਦਾ ਕਰ ਸਕਦੇ ਹੋ। ਤੇ ਉਮਰ ਇਹਦੀ ਵੀਰ ਕਿੰਨੀ ਕੁ ਹੋਵੇਗੀ ਤਕਰੀਬਨ?
ਉਮਰ ਵੀਰ ਜੀ ਇਹਦੀ ਡੇਢ ਦੋ ਸਾਲ ਦੇ ਕਰੀਬ ਵਿੱਚ ਆ। ਮੈਂ ਇਹ ਨਹੀਂ ਕਹਿੰਦਾ ਵੀ ਇਹ ਦੋ ਸੂਏ ਲਏ ਆ ਜੀ, ਇਹ ਤੋਂ ਤੀਸਰਾ ਸੂਆ ਵਾ ਜੀ ਇਹਦੇ।
ਇੱਕ ਪਹਿਲਾ ਸੂਬਾ ਲੈ ਲਿਆ ਇਹ ਤੋਂ, ਆਹ ਤੀਜਾ ਸੂਬਾ ਹੈ। ਹੂੰ
ਆਪਣੇ ਕੋਲ ਹੀ ਆ ਦੋ ਜਿਹੜੇ ਬੱਚੇ ਨਾ ਪਿਛਲੀ ਵਾਰ ਦੀਆਂ ਪੱਠਾਂ, ਉਹ ਬੱਕਰੀਆਂ ਹੀ ਆ ਦੋ ਆਪਣੇ ਕੋਲ ਹੀ ਆ।
ਜੀ। ਹੂੰ ਲਓ ਵੀ ਦੋਸਤੋ, ਠੀਕ ਆ। ਤੇ ਜਿਹੜੇ ਵੀਰ ਨੂੰ ਤਾਂ ਹੈਗੀ ਆ ਪਰਖ, ਜਿਹੜੇ ਵੀਰ ਨੇ ਰੱਖਣਾ ਪਸ਼ੂਆਂ ਦੇ ਵਿੱਚ ਕੋਈ ਵੀ ਐਨੀਮਲ, ਉਹ ਵੀ ਬੱਕਰੀ ਰੱਖਣ ਦੀ ਸੋਚ ਰਹੇ ਹੋ ਤੇ ਤੁਸੀਂ ਜ਼ਰੂਰ ਲੈ ਕੇ ਜਾ ਸਕਦੇ ਹੋ। ਬਿਲਕੁਲ ਤਿਆਰੀ ਦੇ ਵਿੱਚ ਆ, ਦਸ ਕੁ ਦਿਨ ਲੈ ਕੇ ਜਾਊਗੀ। ਠੀਕ ਆ। ਤੇ ਇਹਦਾ ਵੀਰ ਸਤਨਾਮ ਉਹ ਮੁੱਲ ਕੀ ਹੈ, ਲੈ ਦੇ ਕਿੰਨਾ ਕਾ?
ਇਹਦਾ ਵੀਰ ਜੀ ਸਾਢੇ ਦਸ ਹਜ਼ਾਰ ਰੁਪਈਆ ਆਪਾਂ ਲਵਾਂਗੇ।
ਸਾਢੇ ਦਸ ਹਜ਼ਾਰ।
ਹਾਂਜੀ,
ਠੀਕ ਆ ਜੀ, ਸਾਢੇ ਦਸ ਹਜ਼ਾਰ ਜਿਹੜੀ ਦੋਸਤੋ ਕੀਮਤ ਆ। ਠੀਕ ਆ। ਤੇ ਬਿਲਕੁਲ ਤਿਆਰੀ ਦੇ ਵਿੱਚ ਆ, ਨਾਲ ਦੋ ਬੱਚੇ ਵੀ ਆਉਣ ਵਾਲੇ ਆ। ਤੇ ਮੇਰਾ ਵੀਰ ਜਿਸ ਨੂੰ ਵੀ ਸ਼ੌਂਕ ਹੋਵੇ ਤੁਸੀਂ ਖਾਸ ਤੌਰ ਤੇ ਸੰਪਰਕ ਕਰ ਲਿਓ। ਤੇ ਸਤਨਾਮ ਬਾਈ ਇੱਕ ਨੰਬਰ ਜ਼ਰੂਰ ਦੱਸ ਦਿਓ ਫੋਨ।
ਮੋਬਾਈਲ ਨੰਬਰ ਆ ਵੀਰ ਜੀ ਆਪਣਾ ਸਤਾਸੀ ਦੋ ਪੰਜਾਹ ਦਸ ਇੱਕ ਚਾਲੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਦੋਸਤੋ ਵੀਰ ਸਤਨਾਮ ਸੀਗਾ। ਠੀਕ ਆ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਸੀਂ ਪਿੰਡ ਕਰ ਲਿਓ। ਠੀਕ ਆ ਜੀ। ਤੇ ਚੋਹਲਾ ਸਾਹਿਬ ਬਿਲਕੁਲ ਲਾਗੇ ਆ, ਚੋਹਲਾ ਸਾਹਿਬ ਤੋਂ ਅਗਲਾ ਪਿੰਡ ਵੀਰ ਹੁਣਾਂ ਦਾ ਪਿੰਡ ਆ। ਤੇ ਤਿੰਨ ਵਹਿੜਾਂ ਵਿਕਾਊ ਨੇ ਅੱਜ, ਖਾਸ ਤੌਰ ਤੇ ਪੂਰੀ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਤੇ ਵਹਿੜਾਂ ਚੰਗੀਆਂ ਲੱਗਣਗੀਆਂ। ਠੀਕ ਆ ਜੀ। ਤੇ ਭਾਅ ਪੜਤਾ ਵੀ ਤੁਹਾਨੂੰ ਵਧੀਆ ਲੱਗੂਗਾ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।